ਫਾਇਰ ਤੇ ਜੀ ਇਹਨਾਂ ਨੇ ਇੱਟਾਂ ਰੋੜੇ ਬਹੁਤ ਬਰਸਾਏ ਆ, ਬਹੁਤ ਮੋਟੇ ਮੋਟੇ, ਸਾਡੀਆਂ ਮਤਲਬ ਟੈਂਕੀਆਂ ਭੰਨੀਆਂ ਗਈਆਂ ਜੀ, ਮੇਰੇ ਲੱਤ ਤੇ ਵੀ ਪੱਥਰ ਵੱਜਾ ਹੈ। ਸਮੈਕੀ ਇਹ ਲੱਗਦੇ ਆ ਜੀ, ਚਿੱਟਾ ਚੁੱਟਾ ਵੇਚਣ ਵਾਲੇ ਲੱਗਦੇ ਆ, ਅੰਮ੍ਰਿਤਸਰ ਦੇ ਬੰਦੇ ਹੈਗੇ ਤੇ ਉਹ ਜਿਹੜੇ ਫੜੇ।
ਤੇ ਦੌਰਾਨੇ ਤਫਤੀਸ਼ ਇਹਨਾਂ ਕੋਲੋਂ 2 ਵੈਪਨ ਰਿਕਵਰ ਹੋਏ ਨੇ ਤੇ 4 ਜਿੰਦਾ ਰੌਂਦ ਤੇ 2 ਖਾਲੀ ਖੋਲ ਦੌਰਾਨੇ ਤਫਤੀਸ਼ ਇਹਨਾਂ ਕੋਲ ਰਿਕਵਰ ਹੋਏ ਨੇ। ਤਕਰੀਬਨ 2-3 ਫਾਇਰ ਕੀਤੇ ਇਹਨਾਂ ਨੇ।
ਸਰ, ਕਿੰਨਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ?
ਤਾਂ ਪੰਜੇ ਦੋਸ਼ੀ ਗ੍ਰਿਫਤਾਰ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਕਿਸ਼ੋਰ ਕੁਮਾਰ ਸਨ of Chaudhary Neki Ram,
ਕਿੱਥੋਂ ਦੇ ਰਹਿਣ ਵਾਲੇ?
ਗਲੀ ਨੰਬਰ 9, ਗੋਂਡਾਣਾ ਰੋਡ, ਮੁਕਤਸਰ।
ਕੀ ਘਟਨਾ ਹੋਈ ਹੈ?
ਹਾਂਜੀ, ਘਟਨਾ ਹੋਈ ਜੀ, ਮੈਂ ਰਾਤ ਨੂੰ ਕੋਈ 1:30 ਵਜੇ ਪਿਸ਼ਾਬ ਕਰਨ ਉੱਠਿਆ ਜੀ।
ਘਟਨਾ ਕੀ ਹੋਈ ਹੈ?
ਉਦੋਂ ਇਹ ਸਾਡੇ ਘਰ ਦੇ ਅੱਗੇ ਸਾਡੇ ਆਪ ਦੀ ਜਗ੍ਹਾ ਪਈ ਹੈ ਖਾਲੀ, ਉੱਥੇ ਮਤਲਬ ਇਹ ਗੱਡੀ ਲਾਉਂਦੇ ਪਏ ਸੀ ਤੇ ਮੈਂ ਕਿਹਾ ਵੀ ਇੱਥੇ ਕੋਈ ਪਾਰਕਿੰਗ ਵਾਲੀ ਜਗ੍ਹਾ ਤਾਂ ਹੈ ਨਹੀਂ ਗੀ। ਦਾਰੂ ਦੇ ਰੱਜੇ ਹੋਏ ਸੀ ਫੁੱਲ ਉਹ ਦੋ ਬੰਦੇ ਜਿਹੜੇ ਸੀਗੇ, ਤੇ ਮੈਂ ਉਹਨਾਂ ਨੂੰ ਉੱਥੋਂ ਮੈਂ ਕਿਹਾ ਗੱਡੀ ਨਹੀਂ ਲਾਉਣ ਦੇਣੀ ਭਾਈ, ਉਹ ਉੱਥੋਂ ਲੈ ਗਏ ਗੱਡੀ ਜੀ। ਅਸੀਂ ਆਪਦੇ ਘਰੇ ਆਰਾਮ ਨਾਲ ਜਾ ਕੇ ਸੌਂ ਗਏ ਹਾਂ। ਉਹ ਕੋਈ 10-15 ਮਿੰਟਾਂ ਬਾਅਦ ਜੀ ਹੋਰ ਬੰਦੇ ਆਏ ਆ ਤਾਂ ਅਸੀਂ ਸੁੱਤੇ ਪਏ ਆ, ਸਾਡੇ ਗੇਟ ਨੂੰ ਤੋੜਨ ਲੱਗ ਗਏ ਆ, ਡਲੇ ਚੱਕ ਚੱਕ ਕੇ ਸਾਡੇ ਉੱਥੇ ਨੋਹਰੇ 'ਚ ਡਲੇ ਵਾਹਵਾ ਪਏ ਆ, ਪੱਥਰ ਪਿਆ, ਉਹ ਚੱਕ ਚੱਕ ਕੇ ਬੂਹਾ ਸਾਡਾ ਮਤਲਬ ਟੁੱਟਿਆ ਨਹੀਂ ਉਹਨਾਂ ਤੋਂ, ਪਾਣੀ ਦੀ ਟੈਂਕੀ ਭੰਨਤੀ ਸਾਰਾ ਕੁਛ। ਤੇ ਇਹਨਾਂ 3 ਕੇ 4 ਫਾਇਰ ਕੱਢੇ ਆ, ਉਹ ਸਾਡੇ ਬੂਹੇ ਦੇ ਵਿੱਚ ਦੀ ਗੇਟ ਵਿੱਚ ਦੀ ਵੀ ਨਿਕਲ ਗਏ ਆ ਤੇ ਅਸੀਂ ਮਸਾਂ ਬਚੇ ਆ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਬਸ 1:30 ਵਜੇ ਦੀ ਘਟਨਾ ਹੈਗੀ ਹੈ ਜੀ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ 100 ਨੰਬਰ 'ਤੇ ਫੋਨ ਕਰਤਾ ਜੀ, 10 ਕੁ ਮਿੰਟਾਂ ਬਾਅਦ ਪੁਲਿਸ ਆ ਗਈ ਹੈ। ਫਿਰ ਸੁਬਾਹ ਇਹਨਾਂ ਨੇ ਆਪਦੀ ਇਨਕੁਆਇਰੀ ਕਰਕੇ ਸਾਡੇ ਗਲੀ ਤੋਂ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਸੀ ਉਹ ਤੋਂ ਪੁੱਛਗਿੱਛ ਕਰਕੇ ਤੇ ਫਿਰ ਬੰਦੇ 8-7 ਫੜੇ ਆ ਇਹਨਾਂ ਨੇ।
ਕਿੰਨੇ ਕੁ ਜਾਣੇ?
ਇਹ ਗਲੀ ਦੇ ਵਿੱਚ ਹੀ ਆ, ਕੋਈ ਕਿਰਾਏ 'ਤੇ ਰਹਿੰਦੇ ਜੀ।
ਕੀ ਨਾਮ?
ਨਾਮ ਜੀ ਅੱਜ ਤਾਂ ਉਹਨਾਂ ਦੇ ਨਾਂ ਜਾਣਦੇ ਨੇ, ਕਿਰਾਏ 'ਤੇ ਆ, ਥੋੜ੍ਹੇ ਚਿਰ ਹੀ ਹੋਇਆ ਉਹਨਾਂ ਨੂੰ ਕਿਰਾਏ 'ਤੇ ਆਇਆਂ ਨੂੰ।
ਕੀ ਕਾਹਦੇ ਨਾਲ ਫਾਇਰ ਕੱਢੇ? ਕੋਈ ਪਿਸਟਲ ਜਾਂ?
ਉਹ ਪਿਸਟਲ ਦੱਸਦੇ ਜੀ, ਬਾਹਰ ਕੋਈ ਮੁੰਡਾ ਖੜਾ ਸੀ, ਉਹਨਾਂ ਨੇ ਵੇਖਿਆ ਤੇ ਅੱਜ ਤਾਂ ਮਸਾਂ ਬਚੇ ਆ। ਮੇਰੇ ਤਾਂ ਕੋਲ ਦੀ ਗੋਲੀ ਲੰਘੀ ਇੱਕ ਜਿਹੜੀ ਗੇਟ ਵਿੱਚ।
ਸੱਟਾਂ ਸੁੱਟਾਂ ਵੀ ਲੱਗੀਆਂ ਨੇ?
ਹਾਂਜੀ, ਸੱਟਾਂ ਜੀ ਮੇਰੇ ਬਸ ਮੇਰੇ ਲੱਗੀ ਇਕੱਲੇ ਤੇ, ਬਾਕੀ ਲੇਡੀਜ਼ ਸੀਗੀਆਂ ਉਹ ਕਮਰਿਆਂ 'ਚ ਲੁੱਕ ਗਈਆਂ।
ਸੱਟਾਂ ਵੀ ਲੱਗੀਆਂ ਕਿਸੇ ਦੇ? ਕੀ ਮੰਗ ਕੀ ਕਰਦੇ ਹੋ?
ਮੰਗ ਇਹਨਾਂ ਦੇ ਸਮੈਕੀ ਇਹ ਲੱਗਦੇ ਆ ਜੀ, ਚਿੱਟਾ ਚੁੱਟਾ ਵੇਚਣ ਵਾਲੇ ਲੱਗਦੇ ਆ, ਅੰਮ੍ਰਿਤਸਰ ਦੇ ਬੰਦੇ ਹੈਗੇ ਤੇ ਉਹ ਜਿਹੜੇ ਫੜੇ ਕਹਿੰਦੇ ਸੰਤ ਹਾਲੇ ਉਹ ਵਿਖਾਏ ਨਹੀਂ ਆ, ਤੇ ਪੁਲਿਸ ਵਾਲੇ ਕਹਿੰਦੇ ਵੀ ਉਹ ਅੰਮ੍ਰਿਤਸਰ ਕੰਨੀ ਦੇ ਬੰਦੇ ਹੈਗੇ ਆ ਸਾਰੇ। ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਭੱਜਿਆ ਜੀ।
ਪੈਰ ਤੇ ਜੀ ਇਹਨਾਂ ਨੇ ਇੱਟਾਂ ਰੋੜੇ ਬਹੁਤ ਬਰਸਾਏ ਆ, ਬਹੁਤ ਮੋਟੇ ਮੋਟੇ, ਸਾਡੀਆਂ ਮਤਲਬ ਟੈਂਕੀਆਂ ਭੰਨੀਆਂ ਗਈਆਂ ਜੀ, ਮੇਰੇ ਲੱਤ ਤੇ ਵੀ ਪੱਥਰ ਵੱਜਾ ਹੈਗਾ ਜਿਹੜਾ ਇਹਨਾਂ ਚਲਾ ਚਲਾ ਮਾਰੇ ਸਾਡੇ ਘਰੇ, ਤੇ ਮੇਰੀ ਕਾਰ ਵੀ ਨੁਕਸਾਨੀ ਗਈ ਹੈ।
ਹੋਰ
ਹੋਰ ਪਾਣੀ ਦੀ ਟੈਂਕੀ ਹੈ, ਉਹ ਭੰਨਤੀ ਜੀ ਇਹਨਾਂ ਨੇ।
ਪੁਲਿਸ ਕੀ ਕਹਿੰਦੀ?
ਪੁਲਿਸ ਕਾਰਵਾਈ ਕਰੀ ਜਾਂਦੀ ਹੈ ਜੀ।
ਮੁਕੱਦਮਾ ਨੰਬਰ 24 ਮਿਤੀ 3/2/24 ਅੰਡਰ ਸੈਕਸ਼ਨ 336, 148, 49, 506, 427 ਦਾ ਦਰਜ ਹੋਇਆ ਸੀ ਸਿਟੀ ਮੁਕਤਸਰ ਸਾਹਿਬ ਵਿੱਚ। ਦੌਰਾਨੇ ਤਫਤੀਸ਼ ਇਹ ਇੱਕ ਗੋਨਿਆਂ ਵਾਲੀ ਰੋਡ ਤੇ ਰਕੇਸ਼ ਕੁਮਾਰ ਨਾਮ ਦੇ ਬੰਦੇ ਦੇ ਘਰ ਫਾਇਰਿੰਗ ਕੀਤੀ ਰਾਤ ਨੂੰ ਇਹਨਾਂ ਨੇ, ਤੇ ਇਸ ਨੂੰ ਟਰੇਸ ਕਰਦੇ ਹੋਏ ਅਸੀਂ ਤਿੰਨ ਮੁਜਰਮ ਗ੍ਰਿਫਤਾਰ ਕੀਤੇ, ਵਿੱਕੀ ਪੁੱਤਰ ਬਲਵੀਰ ਸਿੰਘ, ਜੋਬਨ ਸਿੰਘ ਤੇ ਪਵਨਦੀਪ ਸਿੰਘ। ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਦੋ ਹੋਰ ਸੀਗੇ ਜਿਹੜੇ ਅਣਪਛਾਤੇ ਸੀਗੇ, ਉਹ ਸੂਰਜ ਸਿੰਘ ਤੇ ਜਸ਼ਨਦੀਪ ਸਿੰਘ ਸੀ। ਤੇ ਦੌਰਾਨੇ ਤਫਤੀਸ਼ ਇਹਨਾਂ ਕੋਲੋਂ ਦੋ ਵੈਪਨ ਰਿਕਵਰ ਹੋਏ ਨੇ ਤੇ ਚਾਰ ਜਿੰਦਾ ਰੌਂਦ ਤੇ ਦੋ ਖਾਲੀ ਖੋਲ ਦੌਰਾਨੇ ਤਫਤੀਸ਼ ਇਹਨਾਂ ਕੋਲ ਰਿਕਵਰ ਹੋਏ ਨੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ? ਜਿਹੜੇ ਅਸਲਾ ਜਿਹੜਾ ਫੜੇ ਗਏ ਇਹਨਾਂ ਅਸਲ ਨਜਾਇਜ਼ ਸੀ ਜਾਂ ਕੋਈ ਲਾਇਸੈਂਸ?
ਨਜਾਇਜ਼ ਅਸਲਾ ਸੀ, ਕੋਈ ਲਾਇਸੈਂਸਡ ਵੈਪਨ ਨਹੀਂ ਸੀ।
ਵਜ੍ਹਾ ਰੰਜਿਸ਼ ਸਰ?
ਇਹ ਕਿੱਥੋਂ ਦੇ ਰਹਿਣ ਵਾਲੇ ਆ ਸਰ?
ਇਹ ਮੁਕਤਸਰ ਸਾਹਿਬ ਦੇ ਹੀ ਨੇ।
ਕੀ ਕਾਰਨ ਹੋਇਆ ਜਿਹੜੇ ਫਾਇਰ ਕੀਤੇ ਗਏ ਇਹਨਾਂ ਵੱਲੋਂ ਜਿਹੜੇ?
ਇਹਨਾਂ ਨੂੰ ਰਾਤ ਨੂੰ ਕਿਤੇ ਮਦਈ ਮੁਕੱਦਮੇ ਨੇ ਮਨਾ ਕੀਤਾ ਸੀ, ਇਹਨਾਂ ਨੇ ਗੱਡੀ ਉਹਦੇ ਘਰ ਦੇ ਨੇੜੇ ਪਾਰਕ ਕੀਤੀ ਸੀ, ਉਹਦੇ ਨਾਲ ਬਹਿਸ ਹੋਈ ਇਹਨਾਂ ਦੀ ਤੇ ਬਾਅਦ ਵਿੱਚ ਆ ਕੇ ਆਪਣੇ ਸਾਥੀਆਂ ਦੇ ਨਾਲ ਆ ਕੇ ਇਹਨਾਂ ਨੇ ਉਹਦੇ ਘਰ ਤੇ ਗੇਟ ਤੇ ਫਾਇਰਿੰਗ ਕਰ
ਕਿੰਨੇ ਫਾਇਰ ਹੋਏ ਸੀ?
ਤਕਰੀਬਨ 2-3 ਫਾਇਰ ਕੀਤੇ ਇਹਨਾਂ ਨੇ।
ਸਰ, ਕਿੰਨਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ?
ਪੰਜੇ ਦੋਸ਼ੀ ਗ੍ਰਿਫਤਾਰ ਨੇ ਜੀ।
ਕੋਈ ਪਹਿਲਾਂ ਵੀ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਦੱਸਿਆ ਜਾ ਰਿਹਾ ਕਿ ਕੀਤੀ ਗਈ ਹੈ ਮੁਕਤਸਰ, ਕੋਈ ਉਸ ਨਾਲ ਵੀ ਇਨਵੋਲਵਮੈਂਟ ਹੈਗੀ?
ਨਹੀਂ, ਮੁਕਤਸਰ ਵਿੱਚ ਇਹਨਾਂ ਵੱਲੋਂ ਹੋਰ ਕੋਈ ਗੋਲੀ ਚਲਾਉਣ ਦੀ ਕੋਈ ਇਹੋ ਜਿਹੀ ਵਾਰਦਾਤ ਪਹਿਲਾਂ ਨਹੀਂ ਕੀਤੀ ਗਈ।